ਸਤਿ ਸ਼੍ਰੀ ਅਕਾਲ, ਮੈਂ doctor Manjeetpal Singh, nephrologist and kidney transplant specialist, ਹੁਣ ਆਪਣੀ ਸਰਵਿਸਿਜ਼ ਦਿਓਲ ਹਸਪੀਟਲ, ਕਲਾਨੌਰ ਰੋਡ, ਗੁਰਦਾਸਪੁਰ 'ਚ ਦੇ ਰਿਹਾ। ਇੱਥੇ ਸਾਡੀ OPD daily 4 ਵਜੇ ਤੋਂ 8 ਵਜੇ ਹੁੰਦੀ ਹੈ। ਇਸ ਤੋਂ ਪਹਿਲਾਂ ਮੈਂ ਏਅਰ ਫੋਰਸ 'ਚ ਆਪਣੀ ਸਰਵਿਸਿਜ਼ ਦੇ ਚੁੱਕਾ ਹਾਂ ਤੇ PGI Varanasi 'ਚ ਆਪਣੀ DM ਮੈਂ ਖਤਮ ਕੀਤੀ ਹੈ। ਪਿਛਲੇ 1 ਮਹੀਨੇ ਦੇ ਵਿੱਚ ਜੋ ਅਸੀਂ ਇੱਥੇ OPD ਕੀਤੀ, ਉਹਦੇ ਵਿੱਚ ਉੱਭਰ ਕੇ ਆਇਆ ਕਿ ਇੱਥੇ ਗੁਰਦੇ ਰੋਗ ਦੇ ਪ੍ਰਤੀ ਜਿਹੜੀ ਜਾਗਰੂਕਤਾ ਹੈ, ਉਹਦੇ 'ਚ ਕਾਫੀ ਅਭਾਵ ਹੈ। ਕਾਫੀ ਵਾਰ ਪੇਸ਼ੈਂਟ ਜਿਹੜਾ ਹੈ, ਬਹੁਤ ਅੱਗੇ ਵਾਲੀ ਸਟੇਜ ਤੇ ਪਹੁੰਚਣ ਤੋਂ ਬਾਅਦ ਹੀ ਸਾਡੇ ਕੋਲ OPD 'ਚ ਆ ਰਿਹਾ ਆ। ਗੁਰਦੇ ਦੀ ਬਿਮਾਰੀ ਦੀਆਂ ਜਿੱਦਾਂ ਸਟੇਜਿਸ ਹੁੰਦੀਆਂ, 1, 2, 3, 4 ਤੇ 5, ਜ਼ਿਆਦਾਤਰ ਮਰੀਜ਼ ਚੌਥੀ ਤੇ ਪੰਜਵੀਂ ਸਟੇਜ 'ਚ ਹੀ ਸਾਡੇ ਕੋਲ OPD 'ਚ ਆਉਂਦੇ ਆ, ਜਦਕਿ ਬਿਮਾਰੀ ਜਿਹੜੀ ਹੈ ਸਟੇਜ 1 ਤੋਂ ਹੀ ਇਸ਼ਾਰਾ ਕਰਨਾ ਸ਼ੁਰੂ ਕਰ ਦਿੰਦੀ ਹੈ। ਇਸ਼ਾਰੇ ਦਾ ਮਤਲਬ ਇਹ ਹੈ ਕਿ ਜੇ ਕੋਈ ਮਰੀਜ਼ ਹੈ, ਉਹਨੂੰ ਅੱਖਾਂ ਦੇ ਥੱਲੇ ਸੋਜਸ਼ ਆ ਰਹੀ ਹੈ, ਪੈਰਾਂ 'ਚ ਸੋਜਸ਼ ਆ ਰਹੀ ਹੈ, ਉਹਨੂੰ ਬਾਰ-ਬਾਰ ਉੱਠ ਕੇ ਰਾਤ ਨੂੰ ਪਿਸ਼ਾਬ ਕਰਨ ਜਾਣਾ ਪੈ ਰਿਹਾ ਹੈ ਜਾਂ ਉਹਨੂੰ ਪਿਸ਼ਾਬ ਘੱਟ ਆ ਰਿਹਾ ਹੈ, ਕਮਜ਼ੋਰੀ ਹੋ ਰਹੀ ਹੈ, ਖੂਨ ਦੀ ਕਮੀ ਹੋ ਰਹੀ ਹੈ, ਇਹ ਇੱਕ ਤਰ੍ਹਾਂ ਨਾਲ ਜਿਹੜਾ ਅੰਗ ਹੈ ਇਸ਼ਾਰਾ ਕਰਕੇ ਦੱਸਣ ਦਾ ਯਤਨ ਕਰ ਰਿਹਾ ਹੈ ਕਿ ਤੁਹਾਨੂੰ ਗੁਰਦਾ ਰੋਗ ਹੈ, ਤੁਸੀਂ ਜਾ ਕੇ ਗੁਰਦਾ ਰੋਗ ਸਪੈਸ਼ਲਿਸਟ ਨੂੰ ਮਿਲੋ। ਕਦੀ ਅਸੀਂ ਕਿਸੇ ਹੋਰ ਅੰਗ ਦੇ ਟੈਸਟ ਕਰਾਉਂਦੇ ਹਾਂ, ਬਿਮਾਰੀ ਨਾਲ ਗ੍ਰਸਤ ਹੁੰਦੇ ਹਾਂ ਤੇ ਗੁਰਦੇ ਦੇ ਟੈਸਟ ਵੀ ਆਮ ਤੌਰ ਤੇ ਕੀਤੇ ਜਾਂਦੇ ਆ, ਤੇ ਜੇ ਉਹਨਾਂ ਗੁਰਦਿਆਂ ਦੇ ਟੈਸਟਾਂ ਦੇ ਵਿੱਚ ਸਾਡਾ ਯੂਰੀਆ ਕ੍ਰੀਏਟਿਨਿਨ ਵੱਧ ਕੇ ਦਿਖ ਰਿਹਾ ਆ ਜਾਂ ਨਾਰਮਲ ਰੇਂਜ ਤੋਂ ਘੱਟ ਵੀ ਦਿਖ ਰਿਹਾ ਆ, ਉਹ ਇੱਕ ਗੁਰਦੇ ਵੱਲੋਂ ਇਸ਼ਾਰਾ ਹੈ ਕਿ ਤੁਸੀਂ ਗੁਰਦੇ ਦੀ ਬਿਮਾਰੀ ਦੇ ਨਾਲ ਸੰਕਰਮਿਤ ਹੋ ਰਹੇ ਹੋ। ਜੇ ਤੁਹਾਨੂੰ ਪਿਸ਼ਾਬ ਦੇ ਵਿੱਚ ਸ਼ੂਗਰ ਆ ਰਹੀ ਹੈ, ਪ੍ਰੋਟੀਨ ਆ ਰਿਹਾ ਆ, ਬਲੱਡ ਆ ਰਿਹਾ ਜਾਂ ਪਸ ਆ ਰਹੀ ਹੈ, ਇਹ ਅੰਗ ਆਪਣੇ ਵੱਲੋਂ ਇੱਕ ਇਸ਼ਾਰਾ ਦੇ ਰਿਹਾ ਹੈ ਕਿ ਤੁਸੀਂ ਛੇਤੀ ਤੋਂ ਛੇਤੀ ਜਾ ਕੇ ਗੁਰਦੇ ਦੇ ਇਲਾਜ ਲਈ ਵਿਸ਼ੇਸ਼ੱਗ ਨੂੰ ਮਿਲੋ, ਉਹਨੂੰ ਲੇਟ ਨਾ ਕਰੋ। ਜੇ ਮਰੀਜ਼ ਸਾਨੂੰ ਪਹਿਲੀ, ਦੂਸਰੀ, ਤੀਸਰੀ ਸਟੇਜ 'ਚ ਆ ਕੇ ਜੇ ਮਿਲਦਾ ਆ, ਅਸੀਂ ਉਹਦਾ ਆਉਣ ਵਾਲੇ ਸਮੇਂ ਦੇ ਵਿੱਚ ਡਾਇਲਿਸਿਸ, ਟਰਾਂਸਪਲਾਂਟ, ਇਹਨੂੰ ਸਭ ਚੀਜ਼ਾਂ ਨੂੰ ਟਾਲ ਸਕਦੇ ਹਾਂ। ਪਰ ਜੇ ਬਿਮਾਰੀ ਕਾਫੀ ਅੰਗ ਨੂੰ ਨੁਕਸਾਨ ਕਰ ਚੁੱਕੀ ਹੈ ਤੇ ਫਿਰ ਅਮੂਮਨ ਡਾਇਲਿਸਿਸ ਕਰਾਉਣ ਦੀ ਲੋੜ ਪੇਸ਼ੈਂਟਸ ਨੂੰ ਪੈ ਹੀ ਜਾਂਦੀ ਹੈ। ਗੌਰਤਲਬ ਹੈ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਗੁਰਦਾ ਟਰਾਂਸਪਲਾਂਟ ਜਿਹੜਾ ਇੱਕ ਆਪਸ਼ਨ ਗੁਰਦਾ ਮਰੀਜ਼ ਨੂੰ ਅਵੇਲੇਬਲ ਹੈ ਤੇ ਪਰਿਵਾਰ ਦਾ ਕੋਈ ਹਸ਼ਟ-ਪੁਸ਼ਟ ਮੈਂਬਰ ਜਦੋਂ ਇੱਕ ਗੁਰਦਾ ਦਾਨ ਕਰ ਵੀ ਦਿੰਦਾ ਆ, ਤਾਂ ਵੀ ਉਹਦੇ ਗੁਰਦੇ ਦੇ ਕੰਮਕਾਜ ਦੀ ਰਿਪੋਰਟਾਂ 'ਚ ਕੋਈ ਫਰਕ ਨਹੀਂ ਪੈਂਦਾ। ਇੱਥੋਂ ਇਹ ਜ਼ਾਹਿਰ ਹੈ ਕਿ ਜੇ ਅਸੀਂ 50% ਕਿਸੇ ਨੂੰ ਦੇ ਵੀ ਦਈਏ ਤੇ ਜੇ ਰਿਪੋਰਟਾਂ ਨਹੀਂ ਵੀ ਖਰਾਬ ਹੁੰਦੀਆਂ, ਤੇ ਜੇ ਸਾਡੀਆਂ ਰਿਪੋਰਟਾਂ ਕਿਸੇ ਮਰੀਜ਼ ਦੀਆਂ, ਬੰਦੇ ਦੀਆਂ ਖਰਾਬ ਨੇ, ਤੇ ਘੱਟ ਤੋਂ ਘੱਟ 50% ਤੋਂ ਜ਼ਿਆਦਾ ਤਾਂ ਅੰਗ ਨੁਕਸਾਨ ਝੱਲ ਚੁੱਕਾ ਆ। ਇਸ ਕਰਕੇ ਉਹਨੂੰ ਹੋਰ ਲੇਟ ਨਾ ਕੀਤਾ ਜਾਏ ਤੇ ਛੇਤੀ ਤੋਂ ਛੇਤੀ ਜਿਹੜੇ ਨੀਅਰੈਸਟ ਨੈਫਰੋਲੋਜਿਸਟ ਹੈਗੇ, ਉਹਨਾਂ ਨੂੰ ਆ ਕੇ ਮਿਲਿਆ ਜਾਏ।